ਭਾਜਪਾ ਸ਼ਿਵਾਲਾ ਮੰਡਲ ਅਤੇ ਸੀਨੀਅਰ ਸਿਟੀਜ਼ਨ ਵੱਲੋਂ ਡਾਕਟਰ ਨੀਰਜ ਕਲੀਨਿਕ, ਨਿਊ ਪ੍ਰੀਤ ਬਾਗ, ਬਟਾਲਾ ਰੋਡ, ਅੰਮ੍ਰਿਤਸਰ ਦੇ ਵਿੱਚ ਫ੍ਰੀ ਮੈਡੀਕਲ ਚੈੱਕਅਪ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਕੈਂਪ ਦੇ ਵਿੱਚ ਲੋਕਾਂ ਦੇ ਸਰੀਰ ਨਾਲ ਸੰਬੰਧਿਤ ਹਰ ਕਿਸਮ ਦੀਆਂ ਬਿਮਾਰੀਆਂ ਦੀ ਜਾਂਚ ਕੀਤੀ ਗਈ ਅਤੇ ਉੱਥੇ ਹੀ ਲੈਬ ਟੈਸਟ ਵੀ ਮੁਫਤ ਕਰਵਾਏ ਗਏ। ਇਸ ਕੈਂਪ ਦੇ ਵਿੱਚ ਆਏ ਮਰੀਜ਼ਾਂ ਨੂੰ ਮੁਫਤ ਦਵਾਈਆਂ ਦਿੱਤੀਆਂ ਗਈਆਂ। ਅੱਖਾਂ ਦੀ ਜਾਂਚ ਤੋਂ ਬਾਅਦ ਮੁਫਤ ਐਨਕਾਂ ਵੀ ਵੰਡੀਆਂ ਗਈਆਂ। ਕੈਂਪ ਆਯੋਜਕਾਂ ਨੇ ਦੱਸਿਆ ਕਿ ਜਿਨ੍ਹਾਂ ਮਰੀਜ਼ਾਂ ਨੂੰ ਕਿਸੇ ਵੀ ਤਰ੍ਹਾਂ ਦਾ ਆਪਰੇਸ਼ਨ ਕਰਾਉਣ ਦੀ ਲੋੜ ਹੈ, ਉਹਨਾਂ ਨੂੰ ਨਜ਼ਦੀਕੀ ਹਸਪਤਾਲ ਨਾਲ ਸੰਪਰਕ ਕਰਵਾ ਕੇ ਸਭ ਤੋਂ ਘੱਟ ਖਰਚ ਵਿੱਚ ਆਪਰੇਸ਼ਨ ਦੇ ਇਲਾਜ ਵੀ ਕਰਵਾਇਆ ਜਾ ਰਿਹਾ ਹੈ।
ਜੀ, ਮੇਰਾ ਨਾਮ ਸੁੰਦਰ ਕੁਮਾਰ ਭੱਟੀ ਹੈ ਜੀ ਔਰ ਆਦੀਵਾਸੀ ਗੁਰੂ ਗਿਆਨਨਾਥ ਪੁਰਸ਼ ਸੰਘਰਸ਼ ਸੰਸਥਾ ਤੋਂ ਮੈਂ ਸੇਵਾਦਾਰ। ਤੇ ਅੱਜ ਡਾਕਟਰ ਨੀਰਜ ਜੀ ਨੇ ਸਾਨੂੰ ਇੱਥੇ ਬੁਲਾਇਆ, ਕੈਂਪ ਲਗਾਇਆ ਔਰ ਕੈਂਪ ਦੇ ਵਿੱਚ ਚਲੋ ਬਹੁਤ ਵਧੀਆ ਕੈਂਪ ਹੈ ਕਿ ਜਿਹੜਾ ਗਰੀਬਾਂ ਦੇ ਵਾਸਤੇ, ਕਿ ਜਿਹੜੇ ਕੋਈ ਗਰੀਬ ਲੋਕ ਇਹੋ ਜਿਹੇ ਹੈਗੇ ਜਿਹੜੇ ਦਵਾਈ ਵਗੈਰਾ ਜਿਹੜੇ ਨਹੀਂ ਲੈ ਸਕਦੇ, ਉਹਨਾਂ ਨੂੰ ਮੁਸ਼ਕਲ ਹੁੰਦੀ ਆ, ਪਰ ਇੱਥੇ ਫ੍ਰੀ ਜਿਹੜਾ ਕੈਂਪ ਜਿਹੜਾ ਲਗਾਇਆ, ਉਹ ਬਹੁਤ ਵਧੀਆ ਜਿਹੜਾ ਕੈਂਪ ਲੱਗਾ ਵਾ। ਤੇ ਉਹਦੇ ਵਿੱਚ ਹਰ ਇੱਕ ਬੰਦੇ ਨੂੰ ਚਾਹੀਦਾ ਵਾ ਕਿ ਆਪਣੇ ਗਲੀ ਮਹੱਲੇ ਦੇ ਵਿੱਚ ਡਾਕਟਰਾਂ ਦੀ ਸਲਾਹ ਲੈ ਕੇ ਔਰ ਗਰੀਬ ਲੋਕਾਂ ਦਾ ਜਿਹੜਾ ਭਲਾ ਕਰਨਾ ਚਾਹੀਦਾ ਵਾ, ਕਿ ਜਿਹੜੇ ਬੰਦੇ ਟੈਸਟਾਂ ਤੋਂ ਰਹਿ ਜਾਂਦੇ ਆ ਜਾਂ ਕੋਈ ਦਵਾਈਆਂ ਤੋਂ ਰਹਿ ਜਾਂਦੇ ਆ, ਔਰ ਐਦਾਂ ਦਾ ਜਿਹੜਾ ਉਪਰਾਲਾ ਜਿਹੜਾ ਵਾ ਉਹ ਲਗਾਤਾਰ ਜਿਹੜਾ ਵਾ ਸਾਨੂੰ ਕਰਨਾ ਚਾਹੀਦਾ।
ਦਵਾਈਆਂ ਫ੍ਰੀ ਦਿੱਤੀਆਂ ਜਾ ਰਹੀਆਂ ਜੀ?
ਆ ਬਹੁਤ ਵਧੀਆ ਜੀ, ਬਹੁਤ ਵਧੀਆ। ਡਾਕਟਰ ਸਾਹਿਬ ਜਿਹੜਾ ਕਰਦੇ ਪਏ ਉਪਰਾਲਾ ਬਹੁਤ ਵਧੀਆ ਕਰਦੇ ਪਏ ਆ, ਕਿ ਜਿਹਦੇ ਵਿੱਚ ਬਲੱਡ ਸ਼ੂਗਰ ਵਗੈਰਾ, ਬੀਪੀ ਵਗੈਰਾ ਔਰ ਦਵਾਈਆਂ ਵਗੈਰਾ ਜਿਹੜੀਆਂ ਫ੍ਰੀ ਦਿੱਤੀਆਂ ਜਾਂਦੀਆਂ ਵਾ।
ਤੁਹਾਡੇ
ਜੀ, ਅਸੀਂ ਵੀ ਆ ਪਿੱਛੇ ਮੇਰੇ ਹਿਸਾਬ ਨਾਲ ਆਪਾਂ ਅ, ਕੀ ਨਾ, ਵੱਲੇ ਵੱਲੇ ਵੀ ਅਸੀਂ ਇੱਕ ਕੈਂਪ ਲਗਾਇਆ ਸੀ ਔਰ ਉਹ- ਉੱਥੇ ਵੀ ਆਪਾਂ ਦਵਾਈਆਂ ਵਗੈਰਾ ਜਾਂ ਟੈਸਟ ਵਗੈਰਾ ਜਿਹੜੇ ਆ ਉਹ ਕਰਵਾਏ ਗਏ ਸੀ ਤੇ ਬੜਾ ਵਧੀਆ ਉੱਥੇ ਵੀ ਸਾਨੂੰ ਜਿਹੜਾ ਹੁੰਗਾਰਾ ਮਿਲਿਆ ਸੀ।
ਵੱਲੋਂ ਮੈਡੀਕਲ ਕੈਂਪ ਦਾ ਉਪਰਾਲਾ ਕੀਤਾ ਹੈ।
ਅੱਜ ਡਾਕਟਰ ਨੀਰਜ ਜੀ, ਜੋ ਸਾਡੇ ਸ਼ਿਵਾਲਾ ਮੰਡਲ ਦੇ ਅਧਿਅਕਸ਼ ਨੇ, ਉਹਨਾਂ ਵੱਲੋਂ ਹਰ ਵੇਲੇ ਹਰ ਮਹੀਨੇ ਕੋਈ ਨਾ ਕੋਈ ਗਰੀਬ ਲੋਕਾਂ ਵਾਸਤੇ, ਆਮ ਆਦਮੀਆਂ ਵਾਸਤੇ ਕੋਈ ਉਪਰਾਲਾ ਕੀਤਾ ਜਾਂਦਾ, ਜਿਹੜਾ ਕਿ ਬੜਾ ਸ਼ਲਾਘਾਯੋਗ ਹੈ। ਉਸੇ ਅੰਤਰਗਤ ਜਿਸ ਤਰ੍ਹਾਂ ਮਹੀਨੇ ਬਾਅਦ ਇੱਕ ਕੈਂਪ ਲਾਉਂਦੇ ਨੇ, ਅੱਜ ਵੀ ਬਹੁਤ ਵੱਡਾ ਮੈਡੀਕਲ ਕੈਂਪ ਇਹਨਾਂ ਵੱਲੋਂ ਆਯੋਜਨ ਕੀਤਾ ਗਿਆ ਹੈ, ਜਿਹਦੇ ਵਿੱਚ ਫ੍ਰੀ ਅੱਖਾਂ ਦਾ ਚੈੱਕਅਪ ਕੈਂਪ ਔਰ ਅ, ਜਿਹੜੇ ਲੋਕਾਂ ਨੂੰ ਬਿਮਾਰ ਨੇ ਉਹਨਾਂ ਦਾ ਵੀ ਚੈੱਕਅਪ ਔਰ ਇੱਥੇ ਲੈਬ ਦਾ ਵੀ ਉਹਨਾਂ ਨੇ ਸਹੂਲਤ ਦਿੱਤੀ ਹੈ, ਜਿਨ੍ਹਾਂ ਨੇ ਟੈਸਟ ਦੇ ਰਾਹੀਂ ਜਿਨ੍ਹਾਂ ਨੂੰ ਪਤਾ ਲੱਗਣਾ ਹੈ ਵੀ ਉਹਨਾਂ ਨੂੰ ਕੀ ਬਿਮਾਰੀ ਹੈ, ਉਹ ਵੀ ਇਹਨਾਂ ਨੇ ਫ੍ਰੀ ਚੈੱਕਅਪ ਕੈਂਪ ਰੱਖਿਆ ਹੋਇਆ ਹੈ। ਔਰ ਅੰਦਰ ਅ, ਹੱਡੀਆਂ ਦਾ ਵਾਸਤੇ ਵੀ ਉਹ ਵੀ ਫ੍ਰੀ ਚੈੱਕਅਪ ਕੈਂਪ ਹੈ। ਸੋ ਬੜਾ ਸ਼ਲਾਘਾਯੋਗ ਕਦਮ ਹੈ। ਮੈਂ ਸਮਝਦਾ ਹਾਂ ਡਾਕਟਰ ਸਾਹਿਬ ਜਿਸ ਤਰ੍ਹਾਂ ਹਰ ਮਹੀਨੇ ਇਹੋ ਜਿਹੇ ਉਪਰਾਲੇ ਕਰਦੇ ਰਹਿੰਦੇ ਨੇ। ਦੇਖੋ, ਅੱਜ ਮੈਂ ਇੱਥੇ ਵੇਖਿਆ ਕਿ ਅ, ਤਕਰੀਬਨ ਸੌ ਦੋ ਸੌ ਲੋਕ ਜਦੋਂ ਮੈਂ ਆਇਆ ਉਦੋਂ ਵੀ ਖੜੇ ਸੀਗੇ। ਅ, ਹਜ਼ਾਰਾਂ ਲੋਕ ਹਰ ਮਹੀਨੇ ਜਦੋਂ ਕੈਂਪ ਲਾਉਂਦੇ, ਇਹਦਾ ਫਾਇਦਾ ਚੁੱਕਦੇ ਨੇ। ਜਿਹੜੇ ਲੋਕ ਹਸਪਤਾਲਾਂ ਦੇ ਵਿੱਚ ਜਾਂ ਵੱਡੇ ਹਸਪਤਾਲਾਂ ਤੋਂ ਡਰਦੇ ਨੇ, ਡਾਕਟਰਾਂ ਦੀਆਂ ਫੀਸਾਂ ਤੋਂ ਡਰਦੇ ਨੇ, ਜੇ ਡਾਕਟਰ ਸਾਹਿਬ ਇਹੋ ਜਿਹਾ ਉਪਰਾਲਾ ਕਰਕੇ ਸਾਰੇ ਡਾਕਟਰ, ਸਾਰੇ ਆਰਗਨਸ ਜਿਨ੍ਹਾਂ ਦੇ ਚੈੱਕ ਕਰਨ ਵਾਸਤੇ, ਮੈਂ ਸਮਝਦਾ ਜੇ ਫ੍ਰੀ ਲੈਬ ਵੀ ਇਹਨਾਂ ਨੇ ਇੱਥੇ ਲੈ ਆਉਂਦੀ ਹੈ, ਬਹੁਤ ਵੱਡਾ ਉਪਰਾਲਾ। ਔਰ ਅ, ਇਹਦੇ ਨਾਲ ਦੇ ਨਾਲ ਜੇ ਕਿਸੇ ਨੂੰ ਕੋਈ ਅ, ਇਹਨਾਂ ਨੂੰ ਲੱਗਦਾ ਹੈ ਕਿ ਬਿਮਾਰ ਹੈ ਵਿਅਕਤੀ ਜਾਂ ਉਹਨੂੰ ਦਵਾਈਆਂ ਦਾ, ਉਹ ਦਵਾਈਆਂ ਵੀ ਫ੍ਰੀ ਦੇਣ ਦੇ ਨੇ। ਮੈਂ ਇਹ ਬਹੁਤ ਸ਼ਲਾਘਾਯੋਗ ਕਦਮ ਹੈ। ਮੈਂ ਡਾਕਟਰ ਸਾਹਿਬ ਦੀ ਤੇ ਉਹਨਾਂ ਦੀ ਸਾਰੀ ਟੀਮ, ਸਮੁੱਚੀ ਟੀਮ ਨੂੰ ਮੈਂ ਵਧਾਈ ਦਿੰਦਾ, ਜਿਹੜਾ ਹਰ ਉਤਸਵ ਵੀ ਬੜੇ ਉਤਸ਼- ਉਤਸ਼ਾਹ ਨਾਲ ਮਨਾਉਂਦੇ ਨੇ ਔਰ ਲੋਕਾਂ ਦੀ ਸੇਵਾ ਦੇ ਵਿੱਚ ਵੀ ਇਹ ਹਮੇਸ਼ਾ ਜੁੜੇ ਰਹਿੰਦੇ ਨੇ। ਸੋ ਵਧਾਈ ਡਾਕਟਰ ਸਾਹਿਬ, ਇਹੋ ਜਿਹਾ ਕੈਂਪ ਲੋਕਾਂ ਵਾਸਤੇ ਆਯੋਜਨ ਕਰਦੇ ਰਹੋ। ਇਸ ਤਰ੍ਹਾਂ ਦੇ ਅ, ਹਜ਼ਾਰਾਂ ਲੋਕ ਇਸ ਏਰੀਏ ਦੇ ਔਰ ਲਾਗੋ ਚਾਗੋ ਦੇ ਏਰੀਏ ਜਿਹੜੇ ਡਾਕਟਰਾਂ ਦੀ ਫੀਸ ਨਹੀਂ ਦੇ ਸਕਦੇ, ਟੈਸਟ ਨਹੀਂ ਅ, ਜਿਹੜੇ ਆ ਮਹਿੰਗੇ ਮਹਿੰਗੇ ਟੈਸਟ ਜਿਹੜੇ ਫ੍ਰੀ ਕਰ ਰਹੇ ਆ, ਉਹ ਨਹੀਂ ਕਰਾ ਸਕਦੇ। ਸੋ ਇਹ ਗਰੀਬ ਬੰਦੇ ਨੂੰ ਇਹ ਸਹੂਲਤ ਮਿਲ ਰਹੀ ਹੈ ਤੇ ਉਹ ਵੀ ਉਹਨਾਂ ਦੇ ਘਰ ਆ ਕੇ ਸਹੂਲਤ ਮਿਲ ਰਹੀ ਹੈ। ਇਹ ਬਹੁਤ ਵੱਡੀ ਗੱਲ ਹੈ। ਨਹੀਂ ਤੇ ਆਮ ਤੌਰ ਤੇ ਵੱਡੇ ਹਸਪਤਾਲ ਆਪਣੇ ਹਸਪਤਾਲਾਂ ਦੇ ਵਿੱਚ ਕੈਂਪ ਲਾਉਂਦੇ ਨੇ, ਲੋਕ ਜਾ ਵੀ ਨਹੀਂ ਪਾਉਂਦੇ। ਇਹ ਉਹਨਾਂ ਦੀਆਂ ਅ, ਗਲੀਆਂ ਦੇ ਵਿੱਚ ਜਾ ਕੇ, ਉਹਨਾਂ ਦੇ ਮੁਹੱਲਿਆਂ ਦੇ ਵਿੱਚ ਜਾ ਕੇ ਕੈਂਪ ਲਾ ਰਹੇ ਨੇ। ਬਹੁਤ ਵੱਡੀ ਸਹੂਲਤ ਅੱਜ ਡਾਕਟਰ ਨੀਰਜ, ਜੋ ਕਿ ਸਾਡੇ ਅ, ਸ਼ਿਵਾਲਾ ਮੰਡਲ ਦੇ ਅ, ਅਧਿਅਕਸ਼ ਨੇ, ਉਹਨਾਂ ਵੱਲੋਂ ਲਾਈ ਗਈ ਔਰ ਉਹਨਾਂ ਦੀ ਟੀਮ ਨੂੰ ਅੱਜ ਬਹੁਤ ਬਹੁਤ ਵਧਾਈ।
ਬਜ਼ੁਰਗਾਂ ਵੱਲੋਂ ਵੀ ਬੜਾ ਸਹੂਲਤ, ਬਜ਼ੁਰਗ ਵੀ ਕਾਫੀ ਇੱਥੇ ਆ ਕੇ ਲਾਭ ਉਠਾ
ਦੇਖੋ, ਮੈਂ ਤੁਹਾਨੂੰ ਅੱਗੇ ਕਿਹਾ ਹੈ ਕਿ ਭਾਵੇਂ ਕੋਈ ਜਵਾਨ ਹੈ, ਸਾਡੀਆਂ ਭੈਣਾਂ, ਮਾਤਾਵਾਂ, ਬਜ਼ੁਰਗ ਲੋਕ ਜਿਨ੍ਹਾਂ ਨੂੰ ਕੋਈ ਗੋਡਿਆਂ ਦੀ ਪ੍ਰੋਬਲਮ ਹੈ, ਕੋਈ ਅ, ਹੱਡੀਆਂ ਦੇ ਜੋੜਾਂ ਦੀ ਦਰਦ ਦੀ ਪ੍ਰੋਬਲਮ ਹੈ, ਉਹ ਵੀ ਡਾਕਟਰ ਸਾਹਿਬ ਅੰਦਰ ਬੈਠੇ ਨੇ। ਨਾ ਕੇਵਲ ਉਹਨਾਂ ਦਾ ਉਹਨਾਂ ਨੂੰ ਐਗਜ਼ਾਮਿਨ ਕੀਤਾ ਜਾ ਰਿਹਾ, ਪਰ ਦਵਾਈਆਂ ਵੀ ਮੁਫਤ ਦਿੱਤੀਆਂ ਜਾ ਰਹੀਆਂ ਹਫਤੇ ਹਫਤੇ ਦੀਆਂ। ਇਹ ਬਹੁਤ ਵੱਡੀ ਗੱਲ ਹੈ। ਮੈਂ ਡਾਕਟਰ ਸਾਹਿਬ ਇਦਾਂ ਦੀਆਂ ਅ, ਸ਼ਲਾਘਾਯੋਗ ਕਦਮ ਕਰਦੇ ਰਹਿਣ। ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ ਵੱਲੋਂ ਜਿਹੜਾ ਵੀ ਯੋਗਦਾਨ ਤੁਹਾਨੂੰ ਚਾਹੀਦਾ, ਉਹ ਅਸੀਂ ਦੇਣ ਨੂੰ ਤਿਆਰ ਹੈ। ਬਹੁਤ ਹੀ ਵਧੀਆ ਉਪਰਾਲਾ ਹੈ ਜੋ ਇਹਨਾਂ ਨੇ ਕੀਤਾ।
ਸਰ, ਜਿਸ ਤਰ੍ਹਾਂ ਡਾਕਟਰ ਨੀਰਜ ਜੀ ਵੱਲੋਂ ਉਪਰਾਲਾ ਕੀਤਾ, ਹੋਰ ਵੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹੀ ਉਪਰਾਲਾ ਜੋ ਡਾਕਟਰ ਨੀਰਜ ਵੱਲੋਂ ਕੀਤਾ ਗਿਆ ਹੈ, ਮੈਂ ਸਾਰਿਆਂ ਨੂੰ ਇਹ ਉਪਰਾਲਾ ਕਰਨਾ ਚਾਹੀਦਾ। ਜੋ ਇਹ ਅ, ਅੱਜ ਇੱਥੇ ਇਹਨਾਂ ਨੇ ਐਡਾ ਵੱਡਾ ਆਯੋਜਨ ਕੀਤਾ ਹੈ ਫ੍ਰੀ ਮੈਡੀਕਲ ਕੈਂਪ, ਔਰ ਅ, ਜਿਹਦੇ ਵਿੱਚ ਹੱਡੀਆਂ ਦਾ ਇਲਾਜ ਵੀ ਹੈ, ਅੱਖਾਂ ਦਾ ਇਲਾਜ ਵੀ ਹੈ ਔਰ ਮੋਟਾਪੇ ਦਾ ਇਲਾਜ ਵੀ ਹੈ ਔਰ ਟੋਟਲ ਮੈਡੀਕਲ ਜਿਹੜਾ ਮੈਡੀਸਨ ਦਾ ਵੀ ਡਾਕਟਰ ਇੱਥੇ ਬੈਠੇ ਨੇ ਔਰ ਅ, ਉਸ ਤੋਂ ਬਾਅਦ ਇੱਥੇ ਸਾਰੇ ਟੈਸਟ ਵੀ ਫ੍ਰੀ ਕੀਤੇ ਜਾ ਰਹੇ, ਉਹ ਤੋਂ ਉਪਰੰਤ ਦਵਾਈਆਂ ਵੀ ਮੁਫਤ ਦਿੱਤੀਆਂ ਜਾ ਰਹੀਆਂ। ਇਹੋ ਜਿਹੇ ਕੈਂਪ ਜਿਹੜੇ ਸਮਰੱਥ ਲੋਕ ਨੇ ਜਾਂ ਜਿਹੜੇ ਸਮਰੱਥ ਡਾਕਟਰ ਨੇ ਜਿਹੜਾ ਇਹ ਆਯੋਜਨ ਕਰ ਸਕਦੇ ਆ, ਆਪਣੇ ਮੁਹੱਲਿਆਂ 'ਚ ਜਾ ਕੇ ਇਹੋ ਜਿਹਾ ਕਰਨ ਤਾਂ ਕਿ ਜਿਹੜੇ ਗਰੀਬ ਲੋਕਾਂ ਨੂੰ ਇਹਦਾ ਫਾਇਦਾ ਪਹੁੰਚ ਸਕੇ।
ਜਿਹੜਾ ਮੈਡੀਕਲ ਕੈਂਪ ਲਗਾਇਆ ਗਿਆ, ਉਹਦੇ ਬਾਰੇ ਕੀ?
ਸਰ, ਮੇਰਾ ਡਾਕਟਰ ਨੀਰਜ ਸਿੰਘ ਅ, ਨਾਂ ਜੀ ਮੇਰਾ, ਤੇ ਮੈਂ ਭਾਰਤੀ ਜਨਤਾ ਪਾਰਟੀ ਦਾ ਸ਼ਿਵਾਲਾ ਮੰਡਲ ਦਾ ਅਧਿਅਕਸ਼ ਹਾਂ ਮੈਂ ਤੇ।
ਜਿਹੜਾ ਤੁਹਾਡੇ ਵੱਲੋਂ ਉਪਰਾਲਾ ਕੀਤਾ ਗਿਆ
ਸਰ ਜੀ, ਅੱਜ ਜਿਹੜਾ ਉਪਰਾਲਾ ਹੋਇਆ, ਸਾਡੇ ਸਾਡੇ ਮਾਨਯੋਗ ਅ, ਜਿਹੜੇ ਜ਼ਿਲ੍ਹਾ ਅਧਿਅਕਸ਼ ਹਰਵਿੰਦਰ ਸਿੰਘ ਸੰਧੂ ਜੀ ਦੇ ਦਿਸ਼ਾ ਅਨੁਸਾਰ ਅਸੀਂ ਅੱਜ ਕੈਂਪ ਲਗਾਇਆ। ਇਸ ਕੈਂਪ ਦੇ ਵਿੱਚ ਜਿਹੜਾ, ਅ, ਖਾਸ ਤੌਰ ਤੇ ਜਿਹੜੇ ਹੈਗੇ ਆ ਬਜ਼ੁਰਗ ਜਿਹੜੇ ਬੰਦੇ ਆ, ਜਿਹੜੇ ਬੇਸਹਾਇ ਲੋਕ ਹੈ ਜਾਂ ਅਸਹਾਇ ਲੋਕ, ਜਿਨ੍ਹਾਂ ਦੇ ਗੋਡਿਆਂ ਦਾ ਦਰਦ ਹੈ, ਅੱਖਾਂ ਦੇ ਵਿੱਚ ਜਲਨ ਹੈ, ਅੱਖਾਂ 'ਚ ਪਾਣੀ ਆਉਂਦਾ, ਜਾਂ ਜਿਗਰ ਦੇ ਵਿੱਚ ਪ੍ਰੋਬਲਮ ਹੈ, ਜਾਂ ਹਾਰਟ ਦੇ ਵਿੱਚ ਦਰਦ ਹੁੰਦਾ, ਜਾਂ ਸੀਨੇ 'ਚ ਦਰਦ ਜਾਂ ਪੇਟ ਦਰਦ ਹੈ, ਜਾਂ ਐਸੀ ਕੋਈ ਪ੍ਰੋਬਲਮ ਸਰੀਰ ਦਾ ਸੰਬੰਧਿਤ ਜਿਹੜੀ ਹੈਗੀ ਹੈ, ਇਹਨਾਂ ਦੇ ਕਰਕੇ ਅਸੀਂ ਇੱਕ ਕੈਂਪ ਲਗਾਇਆ ਹੈ। ਇਸ ਕੈਂਪ ਦੇ ਵਿੱਚ ਜਿਹੜੀ ਆ ਤੁਸੀਂ ਦੇਖ ਰਹੇ ਹੋ ਕਿ ਇੱਕ ਏਐਸਜੀ ਏਐਸਜੀ ਜਿਹੜੀ ਹੈਗੀ ਆ ਆਈ ਗਰੁੱਪ, ਜਿਹੜੇ ਅ, ਜਿਹੜੇ ਆਈ ਹਸਪੀਟਲ ਹੈਗਾ ਜੋ ਵਰਲਡ ਫੇਮਸ ਜਿਹਨੂੰ ਕਹਿੰਦੇ ਆ, ਇਹਨਾਂ ਦੇ ਵੱਲੋਂ ਇੱਕ ਆਈ ਚੈੱਕਅਪ ਦਾ ਡਾਕਟਰ ਬਿਠਾਇਆ, ਜਿਨ੍ਹਾਂ ਦੇ ਅੱਖਾਂ ਦੀ ਚੈੱਕ ਕਰ ਰਹੇ ਨੇ।
ਇੱਕ ਨਿਰਮਾਣ ਹਸਪਤਾਲ ਵੱਲੋਂ ਜਿਹੜੀ ਆ ਦੇਖੋ ਮੈਡੀਕਲ ਚੈੱਕਅਪ ਕੈਂਪ ਦੀ ਹਾਰਟ ਦੇ ਡਾਕਟਰ ਸਾਡੇ ਕੋਲ ਆਏ ਆ, ਜਿਨ੍ਹਾਂ ਨੇ ਪੇਸ਼ੈਂਟ ਦਾ ਚੈੱਕ ਕਰਕੇ ਤੇ ਪ੍ਰੋਪਰ ਢੰਗ ਸੇ ਚੈੱਕ ਕਰਕੇ ਲਬ- ਜਿਹੜੀ ਟੈਸਟਾਂ ਟੁਸਟਾਂ ਲਿਖ ਕੇ ਫਿਰ ਦਵਾਈ ਵੀ ਜਿਹੜੀ ਉਹਨਾਂ ਵਾਸਤੇ ਜਿਹੜੀ ਆ ਅਸੀਂ ਫ੍ਰੀ ਦੇ ਰਹੇ ਆ, ਬਿਠਾਏ ਹੋਏ ਆ। ਇੱਕ ਵੈਲਨੈਸ ਕੋਚ ਬਿਠਾਇਆ ਜਿਹੜੇ ਫਿਟਨੈਸ ਦੇ ਬਾਰੇ ਦੱਸਦੇ, ਉਹ ਸਾਰਾ ਸਰੀਰ ਦਾ ਚੈੱਕ ਕਰਕੇ ਉਹਨਾਂ ਮਸ਼ੀਨ ਦੇ ਨਾਲ ਉਹ ਫਿਟਨੈਸ ਦੱਸਦੇ ਆ। ਤੇ ਇਹ ਜਿਹੜੀ ਉਪਰਾਲਾ ਹੈ, ਅਸੀਂ ਆਪਣੇ ਇਲਾਕੇ ਦਾ, ਆਪਣੇ ਜਿਹੜੇ ਜਿਹੜੇ ਜ਼ਰੂਰਤਮੰਦ ਲੋਕ ਆ, ਉਹਨਾਂ ਵਾਸਤੇ ਅਸੀਂ ਉਪਰਾਲਾ ਕੀਤੇ। ਸਾਰੇ ਆਪਣੇ ਟੀਮ ਦੇ ਨਾਲ ਅਸੀਂ ਸਹਿਯੋਗ ਕਰਕੇ, ਆਪਣੇ ਜ਼ਿਲ੍ਹਾ ਪ੍ਰਧਾਨ ਦੇ ਸਹਿਯੋਗ ਦੇ ਨਾਲ ਅਸੀਂ, ਹਾਂ ਬਿਲਕੁਲ, ਇਹ ਸੇਵਾ ਜਿਹੜੀ ਹੈ, ਜਿਸ ਤਰ੍ਹਾਂ ਪ੍ਰਧਾਨ ਜੀ ਨੇ ਕਿਹਾ ਕਿ ਹਰ ਮਹੀਨਾ, ਬਿਲਕੁਲ ਮਹੀਨੇ 'ਚ ਇੱਕ ਵਾਰ ਕੋਈ ਨਾ ਕੋਈ ਆਪਾਂ ਉਪਰਾਲਾ ਜਿਹੜੇ ਆ ਲ- ਇੱਥੇ ਦੇ ਲੋਕਲ ਨਿਵਾਸੀਆਂ ਵਾਸਤੇ, ਜਿਹੜੇ ਆ ਲੋੜਵੰਦ ਲੋਕਾਂ ਵਾਸਤੇ ਅਸੀਂ ਕਰਦੇ ਰਹਿੰਦੇ ਜੀ।
ਇਹ ਮਨ ਚ ਕਿੱਦਾਂ ਆ ਵੀ ਇਹ ਸੇਵਾ ਕਰਨ ਦਾ? ਟੋਟਲ ਕਿੰਨੀ ਟੀਮ ਇੱਥੇ ਅਵੇਲੇਬਲ ਹੁੰਦੀ ਹੈ ਜੀ?
ਦੇਖੋ ਜੀ, ਇਸ ਟਾਈਮ ਤਾਂ ਕਹੀਏ ਇੱਕ ਲੈਬ ਵਾਲੇ ਟੀਮ ਹੈ, ਇੱਕ ਜਨਰਲ ਹਸਪੀਟਲ ਵਾਲਾ ਟੀਮ ਹੈ, ਇੱਕ ਆਈ ਹਸਪਤਾਲ ਵਾਲਾ ਟੀਮ ਹੈ, ਤਿੰਨ ਇੱਕ ਵੈਲਨੈਸ, ਚਾਰ ਹਸਪੀਟਲਾਂ ਦਾ ਟੀਮ ਇਸ ਟਾਈਮ ਲੱਗੇ ਹੋਏ ਆ। ਲੈਬੋਰਟਰੀ ਦਾ ਇੱਕ ਅਲੱਗ ਸੇ ਲੱਗੇ ਹੋਏ ਆ ਤੇ ਸਾਰੇ ਟੀਮ ਮਿਲ ਕੇ ਜਿਹੜੀ ਆ ਸੁਵਿਧਾਏਂ ਪ੍ਰੋਵਾਈਡ ਕਰ ਰਹੇ ਨੇ ਜੀ।
ਤੇ ਗਰੀਬ ਬੰਦੇ ਨੂੰ ਹੋਰ ਵੀ ਸਹੂਲਤ ਕਿੱਦਾਂ, ਮੈਡੀਸਨ ਹੋ ਗਈ ਜਾਂ ਕੋਈ ਐਨਕ ਹੋ ਗਈ ਜਾਂ ਹੋਰ?
ਬਿਲਕੁਲ ਬਿਲਕੁਲ, ਜਿਹੜੀ ਟੈਸਟ ਦੇ ਵਿੱਚ ਜਿਹੜੇ ਕੋਈ ਆਪਰੇਸ਼ਨ ਦਾ ਨਿਕਲ ਰਿਹਾ, ਮੰਨ ਲਓ ਕਿ ਕਿਸੇ ਦੇ ਕੈਟਰੈਕਟ ਅੱਖ ਦੀ ਪ੍ਰੋਬਲਮ ਹੈ, ਕਿਸੇ ਪਰਦੇ ਪ੍ਰੋਬਲਮ ਹੈ, ਉਹਨਾਂ ਦੇ ਜੇ ਡਾਕਟਰ ਰਿਕਮੈਂਡ ਕਰ ਰਹੇ ਆਪਰੇਸ਼ਨ ਵਾਸਤੇ, ਤਾਂ ਉਹਨਾਂ ਦੇ ਅਸੀਂ ਸ- ਅਸੀਂ ਅਹ, ਇੱਕ ਮੀਟਿੰਗ ਕੀਤੀ ਹੈ ਕਿ ਅਸੀਂ ਆਪਣੇ ਜਿਹੜੇ ਟੀਮ ਦੇ ਵੱਲੋਂ ਬਹਿ ਕੇ ਮੀਟਿੰਗ ਕਰਕੇ ਉਹਨਾਂ ਦੀ ਆਪਰੇਸ਼ਨ ਜੀ ਹੈ ਘੱਟੋ ਘੱਟ ਮਾਨੇ ਜੋ ਹੈਗਾ ਲਾਸ ਤੇ ਬਿਲਕੁਲ ਘੱਟ ਪੈਸੇ ਨਾਲ ਕੋਸ਼ਿਸ਼ ਕਰਾਂਗੇ ਉਹਨਾਂ ਦੇ ਕਰਾ ਕੇ, ਜੇ ਬਿਲਕੁਲ ਬੇਸਾ ਉਹਨਾਂ ਦੇ ਫ੍ਰੀ ਵੀ ਕਰਾ ਕੇ ਦੇਣ ਨੂੰ ਅਸੀਂ ਤਿਆਰ ਹਾਂ।
ਇਹ ਟੋਟਲ ਕਿੰਨਾ ਚਿਰ ਹੋ ਗਿਆ ਜੀ ਇਹ ਮੈਡੀਕਲ ਕੈਂਪ?
ਸਰ, ਮੈਡੀਕਲ ਕੈਂਪ ਤੇ ਪਿਛਲੇ ਮੈਂ ਪੰਜ ਸਾਲਾਂ ਤੋਂ ਲਗਾਉਂਦੇ, ਪਰ ਇਹ ਵਾਰ ਜਿਹੜੀ ਆ ਪਿਛਲੇ ਇੱਕ ਸਾਲ ਤੋਂ ਜਿਹੜੀ ਆ ਮੈਂ ਕੁਝ ਮਹੀਨੇ 'ਚ, ਦੋ ਮਹੀਨੇ 'ਚ ਕਰਾਈ ਜਾਂਦੇ, ਕੋਈ ਨਾ ਲਗਾਉਂਦੇ ਰਹਿੰਦੇ ਸਰ।
ਅੱਜ ਕਿਹੜੀ ਜਗ੍ਹਾ ਤੇ ਤੁਹਾਡੇ ਵੱਲੋਂ ਕੈਂਪ ਲਗਾਇਆ?
ਸਰ, ਇਹ ਨਿਊ ਪ੍ਰੀਤਨਗਰ ਨੀਅਰ ਮਾਤਾ ਰਾਣੀ ਮੰਦਿਰ ਸਾਡਾ ਕਲੀਨਿਕ ਹੈ ਜੀ। Doctor Neeraj clinic, Neeraj multi speciality clinic ਹੈ, ਇਹਦੇ ਨਾਲ ਹੀ ਲਗਾਇਆ ਜੀ ਸਰ।
ਅੱਗੋਂ ਵੀ ਇਸ ਤਰ੍ਹਾਂ ਦੇ ਉਪਰਾਲੇ ਲਗਾਤਾਰ ਜਾਰੀ ਹਨ?
ਬਿਲਕੁਲ ਜਾਰੀ ਹੈਗਾ ਜੀ। ਮੈਂ ਆਪ ਜਦ ਵੀ ਕਹਿ ਰਿਹਾ, ਜੇ ਕੋਈ ਵੀ ਜ਼ਰੂਰਤਮੰਦ ਲੋਕ ਹੈਗਾ, ਅਸੀਂ ਆਪਣੀ ਟੀਮ ਦੇ ਨਾਲ, ਅਸੀਂ ਪਾਰਟੀ ਦੇ ਸਹਿਯੋਗ ਦੇ ਨਾਲ ਉਹਨਾਂ ਦੀ ਸੇਵਾ ਕਰਦੇ ਰਹੇ ਹਾਂ ਤੇ ਕਰਦੇ ਰਹਾਂਗੇ ਜੀ।
ਤੇ ਤੁਹਾਡੇ ਵੱਲੋਂ ਹੋਰ ਵੀ ਸਮਾਜ ਸੇਵਕਾਂ ਦੇ ਕੰਮ ਵੀ ਬਹੁਤ ਕਾਫੀ ਕੀਤੇ ਜਾਂਦੇ ਜਿਹੜੇ ਲੋਕ।
ਸਰ, ਇਹ ਉਹਨਾਂ ਦੀ ਮਹਾਨਤਾ ਜੀ, ਮੈਂ ਕਰਦਾ ਰਹਿੰਦਾ, ਉਹ ਪ੍ਰਮਾਤਮਾ ਕਰਾਉਣਾ ਜੀ। ਮੈਂ ਤਾਂ ਉਹਨਾਂ ਦੀ ਉਹਨਾਂ ਬੱਚਾ ਜੇ ਰੱਬ ਦਾ ਉਹਨਾਂ ਦੇ ਸਹਾਇਕ ਹੈ ਜੀ, ਉਹਨਾਂ ਦੀ ਕਿਰਪਾ ਹੁੰਦੀ ਜੀ, ਉਹਨਾਂ ਦੇ ਜਿਹੜੇ ਮੈਸੇਜ ਆਉਂਦਾ, ਅਸੀਂ ਉਹਨਾਂ ਦੀ ਸੇਵਾ ਕਰਦੇ ਰਹਿੰਦੇ।
ਠੀਕ।